2 दिन मैं आपको दूंगी। बहू ज़ैनब अख्तर, जो वक्फ बोर्ड की चेयरपर्सन है, वो आपको देगी।
ਜਦੋਂ ਕਿ ਮੇਰਾ ਵੀਡੀਓ ਬਣਾਉਣ ਦਾ ਕੋਈ ਕਿਸੇ ਨੂੰ ਟਾਰਗੇਟ ਕਰਨ ਦਾ ਕੋਈ ਮਤਲਬ ਨਹੀਂ ਹੈ ਜੀ। ਇਹ ਸਿਰਫ ਤੇ ਸਿਰਫ ਫਨ ਬੇਸਿਸ ਦੇ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ। ਸੋ ਤੁਸੀਂ ਵੀ ਦੇਖੋ, ਇਹ ਸਿਰਫ ਫਨ, ਹਾਸੇ ਮਜ਼ਾਕ ਦੇ ਨਾਤੇ ਦੇ ਨਾਲ ਬਣਾਈ ਗਈ ਵੀਡੀਓ ਹੈ। ਇਸ ਦਾ ਮਕਸਦ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਹੈ। ਹਾਂਜੀ, ਸਵਾਗਤ ਹੈ ਦੋਸਤੋ ਮੇਰੇ ਚੈਨਲ ਨੋ ਫੈਕਟ ਦੇ ਵਿੱਚ। ਤੇ ਅੱਜ ਦਾ ਫੈਕਟ ਲੈ ਕੇ ਆਏ ਹਾਂ ਡਿਊਅਲ ਮੀਨਿੰਗਸ, ਜਿਸ ਦੇ ਵਿੱਚ ਸਭ ਜਾਣਦੇ ਨੇ ਕਿ ਪੰਜਾਬੀ ਦੇ ਵਿੱਚ ਕਹੀ ਹੋਈ ਲਗਭਗ ਹਰ ਗੱਲ ਦੇ ਦੋ ਮੀਨਿੰਗ ਨਿਕਲਦੇ ਨੇ। ਤੇ ਅੱਜ ਮੈਂ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਹੋ ਰਹੀ ਇੱਕ ਵੀਡੀਓ ਲੈ ਕੇ ਆਇਆ, ਜੋ ਕਿ ਪੰਜਾਬ ਦੇ ਵਿੱਚ ਮਲੇਰਕੋਟਲੇ ਦੀ ਹੈ ਸ਼ਾਇਦ। ਤੇ ਉੱਥੇ ਦੇ ਜਿਹੜੇ ਇਹ ਲੀਡਰ ਸਾਹਿਬਾਨ, ਲੇਡੀਜ਼ ਲੀਡਰ ਸਾਹਿਬਾਨ ਨੇ, ਉਹ ਪੰਜਾਬੀ ਦੇ ਵਿੱਚ ਕੁਛ ਫਰਮਾ ਰਹੇ ਨੇ, ਤੇ ਜਿਹਨੂੰ ਦੇਖ ਕੇ ਤੁਸੀਂ ਵੀ ਆਪਣਾ ਉੱਤਰ ਕਮੈਂਟ 'ਚ ਜ਼ਰੂਰ ਦੇਣਾ ਕਿ ਉਸ ਗੱਲ ਦਾ ਡਿਊਅਲ ਮੀਨਿੰਗ ਨਿਕਲਦਾ ਕਿ ਨਹੀਂ ਨਿਕਲਦਾ। ਮੈਂ ਤੁਹਾਨੂੰ ਅੱਗੇ ਪਿਕਚਰ ਇਨ ਪਿਕਚਰ ਦੇ ਵਿੱਚ ਉਹ ਵੀਡੀਓ ਦਿਖਾ ਦਿੰਦਾ, ਜੋ ਉਹਨਾਂ ਨੇ ਆਪਣੀ ਜ਼ੁਬਾਨੀ ਕਿਹਾ ਤੇ ਜੋ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ। ਆਓ ਦੇਖਦੇ ਹਾਂ ਉਹ ਵੀਡੀਓ।
4 दिन हो गए और रहे, और मुस्तफ़ा साहब ने कहा कि वो 2 दिन आपको देंगे। आज मैं आपको बताती हूँ, हफ्ते में 7 दिन होते हैं, 2 दिन मुस्तफ़ा साहब देंगे। जिस दिन मुस्तफ़ा साहब मलेरकोटला आएंगे, उस दिन मैं नहीं आऊंगी। 2 दिन मैं आपको दूंगी।
2 ਦਿਨ ਉਹ ਦੇਣਗੇ।
4 दिन हो गए और रहे 3 दिन। 3 दिन में से 2 दिन मेरी बहू ज़ैनब अख्तर, जो वक्फ बोर्ड की चेयरपर्सन है, वो आपको देगी।
ਅਤੇ ਇਹਨਾਂ ਦੀ ਦੇਖੋ ਕਹਿਣ ਦਾ ਕਿ 2 ਦਿਨ ਇਹਨਾਂ ਦੇ ਮੀਆਂ ਜੀ ਦੇਣਗੇ, 2 ਦਿਨ ਇਹ ਆਪ। ਜਦੋਂ ਕਿ ਮੇਰਾ ਵੀਡੀਓ ਬਣਾਉਣ ਦਾ ਕੋਈ ਕਿਸੇ ਨੂੰ ਟਾਰਗੇਟ ਕਰਨ ਦਾ ਕੋਈ ਮਤਲਬ ਨਹੀਂ ਹੈ ਜੀ। ਇਹ ਸਿਰਫ ਤੇ ਸਿਰਫ ਫਨ ਬੇਸਿਸ ਦੇ ਲਈ ਇਹ ਵੀਡੀਓ ਬਣਾਈ ਜਾ ਰਹੀ ਹੈ। ਸੋ ਤੁਸੀਂ ਵੀ ਦੇਖੋ, ਇਹ ਸਿਰਫ ਫਨ, ਹਾਸੇ ਮਜ਼ਾਕ ਦੇ ਨਾਤੇ ਦੇ ਨਾਲ ਬਣਾਈ ਗਈ ਵੀਡੀਓ ਹੈ। ਇਸ ਦਾ ਮਕਸਦ ਕਿਸੇ ਨੂੰ ਟਾਰਗੇਟ ਕਰਨਾ ਨਹੀਂ ਹੈ।